ਹੁਣ 52 ਅੱਖਰ ਜਿਹੜਾ ਹੈ ਨਾ, ਇੰਨਾ ਕੁ ਬਾਕਮਾਲ ਅੱਖਰ ਹੈ ਨਾ ਅੱਜ, ਪਤਾ ਕਿਉਂ? ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਸ਼ੁਰੂਆਤ ਕਰੀਏ, 52 ਸਾਲ ਰਬਾਬ ਤੇ 52 ਸਾਲ ਕੀਰਤਨ। ਉਸ ਤੋਂ ਅੱਗੇ ਚੱਲੋ, ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਮੱਲ ਅਖਾੜਾ ਬਣਾਇਆ ਪਹਿਲਾ, ਤੇ 52 ਬੱਚੇ ਜਿਹੜੇ ਸੀ ਭਰਤੀ ਕੀਤੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ 22 ਮੰਜੀਆਂ ਦੇ ਨਾਲ 52 ਪੀੜ੍ਹੇ ਸਥਾਪਿਤ ਕੀਤੇ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਅੰਮ੍ਰਿਤਸਰ ਦੀ ਧਰਤੀ ਤੇ 52 ਕਿੱਤਿਆਂ ਨਾਲ ਸੰਬੰਧਿਤ ਲੋਕ ਵਸਾਏ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ 52 ਅੱਖਰੀ 52 ਅੱਖਰੀ ਲਿਖੀ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਬੰਦੀ ਛੋੜ ਦਾਤਾ ਕਿੰਨੇ ਰਾਜੇ ਛਡਵਾਏ? 52 ਰਾਜੇ ਛਡਵਾਏ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ 'ਚ ਕਿੰਨੇ ਕਵੀ ਸਨ? 52 ਕਵੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕਿੰਨੇ ਬਚਨ ਸਨ ਜਿਹੜੇ ਹਜੂਰ ਸਾਹਿਬ ਦੀ ਧਰਤੀ ਤੇ? 52 ਬਚਨ। ਜਿੰਨੇ ਸਿੱਖ ਰਾਜ ਦੇ ਅੱਜ ਤੱਕ ਕਿਲ੍ਹੇ ਬਣੇ, ਸਾਰਿਆਂ ਦੀ ਗਿਣਤੀ 52।